ਲੇਖ ਤੁਹਾਡਾ ਲਿਖਿਆ ਪਿਆ ਜੀ, ਰੱਬ ਦੇ ਘਰੋਂ ਲੇਖਾ ਜਿਹੜਾ ਲਿਖ ਦਿੱਤਾ ਨਾ, ਤੁਹਾਡੇ ਮੱਥੇ ਉੱਤੇ ਲਿਖਿਆ ਪਿਆ, ਉਹਨੂੰ ਕੋਈ ਨਹੀਂ ਮੇਟ ਸਕਦਾ। ਜਿਹੜਾ ਕੁਝ ਬੰਦੇ ਨਾਲ ਵਾਪਰਨਾ ਤਾਂ ਵਾਪਰਨਾ ਹੀ ਹੈ। ਕਿੰਨੇ ਕੁ ਸਾਹ ਮਿਲਣੇ ਆ, ਕਿੰਨਾ ਕੁ ਸਮਾਂ ਅਸੀਂ ਰਹਿਣਾ, ਇਹ ਸਾਡਾ ਸਮਾਂ ਨਿਸ਼ਚਿਤ ਹੈ, ਪੱਕਾ ਹੈ ਜੀ। ਮਹਾਰਾਜ ਕਹਿੰਦੇ ਆ ਨਾ, ਸੰਬਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ। ਜਿਵੇਂ ਦਿਨ ਨਿਸ਼ਚਿਤ ਕੀਤੇ ਜਾਂਦੇ ਆ, ਪੱਕੇ ਕੀਤੇ ਜਾਂਦੇ ਆ, ਪਰਮਾਤਮਾ ਦੇ ਦਰੋਂ, ਪਰਮਾਤਮਾ ਦੇ ਘਰੋਂ ਸਾਡਾ ਲੇਖ ਪੱਕਾ ਕੀਤਾ ਹੋਇਆ ਹੈ। ਕਿੰਨੇ ਕੁ ਸਾਹ ਆਉਣੇ ਆ, ਕਿੰਨੇ ਕੁ ਨਹੀਂ ਆਉਣੇ, ਕਿੰਨਾ ਕੁ ਸਮਾਂ ਰਹਿਣਾ। ਪਾਤਸ਼ਾਹ ਜੀ ਕਹਿੰਦੇ ਕੋਈ ਜੀਵ ਐਸਾ ਨਹੀਂ ਜਿਸ ਉੱਤੇ ਲੇਖ ਲੇਖ ਦਾ ਪ੍ਰਭਾਵ ਨਾ ਹੋਵੇ। ਦੁਨੀਆ ਦੇ ਉੱਤੇ ਕੋਈ ਭਾਵੇਂ ਆਸਤਕ ਹੈ, ਭਾਵੇਂ ਨਾਸਤਕ ਹੈ, ਕੋਈ ਵੀ ਮਨੁੱਖ ਹੈ, ਸਾਰੇ ਬੰਦੇ ਲੇਖੇ ਵਿੱਚ ਨੇ ਜੀ। ਲੇਖ ਕੱਲਾ ਪ੍ਰਮਾਤਮਾ ਹੈ, ਲੇਖੇ ਤੋਂ ਬਾਹਰ। ਅਸੀਂ ਜਿੰਨੇ ਵੀ ਹਾਂ ਪ੍ਰਮਾਤਮਾ ਦੇ ਲੇਖੇ ਵਿੱਚ ਹਾਂ। ਸਿਰਫ ਪ੍ਰਮਾਤਮਾ ਆਪ ਇਸ ਕਰਮ ਲੇਖ ਤੋਂ ਸੁਤੰਤਰ ਹੈ। ਇਸ ਕੁਦਰਤ ਨੂੰ ਰਚ ਕੇ ਇਸ ਦੀ ਸੰਭਾਲ ਵੀ ਕਰਦਾ ਤੇ ਆਪਣੇ ਹੁਕਮ ਵਿੱਚ ਜਗਤ ਦੀ ਕਾਰ ਚਲਾ ਰਿਹਾ। ਇਹ ਅੱਖਰੀ ਅਰਥ ਹੈ। ਹੁਣ ਜਿਹੜੀ ਆਪਾਂ ਲੇਖ ਦੀ ਗੱਲ ਵੀ, ਲੇਖ ਤਾਂ ਮੁੱਢ ਤੋਂ ਲਿਖਿਆ ਹੋਇਆ ਹੈ, ਜੋ ਕਿਛ ਪਾਇਆ ਸੋ ਏਕਾ ਵਾਰ। ਪ੍ਰਮਾਤਮਾ ਨੇ ਤਾਂ ਸਭ ਕੁਝ ਕ੍ਰੀਏਟ ਕਰ ਦਿੱਤਾ, ਪੈਦਾ ਕਰ ਦਿੱਤਾ। ਵਰਤੋਂ ਤਾਂ ਅਸੀਂ ਆਪਦੀ ਕਰਨੀ ਆ ਨਾ, ਦਿਮਾਗ ਦੀ ਵਰਤੋਂ ਤਾਂ ਬੰਦੇ ਨੂੰ ਕਰਨੀ ਪਵੇਗੀ ਜੀ। ਰੱਬ ਨੇ ਦੋ ਹੱਥ ਦਿੱਤੇ ਐ, ਹੁਣ ਬੰਦਾ ਕਹੀ ਜਾਵੇ ਮੇਰੇ ਤੋਂ ਕੰਮ ਨਹੀਂ ਬਣਦਾ, ਪ੍ਰਮਾਤਮਾ ਨੇ ਹੱਥ ਦਿੱਤੇ ਆ, ਕੰਮ ਕਰ। ਹੁਣ ਇਹ ਵੀ ਦੋਸ਼ ਰੱਬ ਨੂੰ ਦੇਈ ਜਾਂਦੇ ਵੀ ਰੱਬ ਮੇਰੇ ਕੋਲ ਕੁਝ ਹੁੰਦਾ ਨਹੀਂ ਹੈ, ਕੋਈ ਕਿਰਪਾ ਕਰ, ਰਹਿਮਤ ਕਰ। ਕਿਰਪਾ ਤਾਂ ਹੋਵੇਗੀ ਜੇ ਉਦਮ ਕਰੇਗਾ। ਮਿਹਨਤ ਉੱਤੇ ਕਿਰਪਾ ਹੁੰਦੀ ਹੈ, ਉਦਮ ਉੱਤੇ ਕਿਰਪਾ ਹੁੰਦੀ ਹੈ ਜੀ। ਜੇ ਕੋਈ ਉਦਮ ਕਰੇਗਾ ਤਾਂ ਕਿਰਪਾ ਹੋ ਸਕਦੀ ਹੈ, ਰਹਿਮਤ ਹੋ ਸਕਦੀ ਹੈ। ਜੇ ਬੰਦਾ ਆਖੇ ਮੈਂ ਡੱਕਾ ਨਾ ਤੋੜਾਂ, ਕੰਮ ਨਾ ਕੋਈ ਕਰਾਂ, ਵੀ ਇਸ ਤਰ੍ਹਾਂ ਦੀ ਕਿਰਪਾ ਹੋ ਜੇ ਕੋਈ, ਇਹ ਤਾਂ ਕੋਈ ਇਸ ਤਰ੍ਹਾਂ ਦੀ ਕਰਾਮਾਤ ਤਾਂ ਹੈ ਨਹੀਂ ਜੀ। ਗੁਰੂ ਨਾਨਕ ਸਾਹਿਬ ਨੇ ਜ਼ਿੰਦਗੀ ਦੇ ਅਠਾਰਾਂ ਸਾਲ ਕਰਤਾਰਪੁਰ ਦੀ ਧਰਤੀ ਤੇ ਲਾਇਆ, ਖੇਤੀ ਕੀਤੀ, ਉਹਨਾਂ ਨੇ ਹਲ ਵਾਹਿਆ। ਜਿਵੇਂ ਅੱਜ ਆਪਾਂ ਵੇਖਦੇ ਹਾਂ ਨਾ ਸੰਸਾਰ ਅੰਦਰ ਪਤਾ ਨਹੀਂ ਕਿੰਨਾ ਕੁਝ ਅੰਧ ਵਿਸ਼ਵਾਸ ਹੈ ਜੀ। ਸਾਡੇ ਲੋਕ ਅੰਧ ਵਿਸ਼ਵਾਸ ਵਿੱਚ ਬਹੁਤ ਫਸੇ ਹੋਏ ਆ। ਸਾਨੂੰ ਲੱਗਦਾ ਕੋਈ ਗੈਬੀ ਸ਼ਕਤੀ ਨਾਲ, ਕੋਈ ਕਿਸੇ ਤਰੀਕੇ ਨਾਲ ਕੋਈ ਕੰਮ ਰਾਸ ਹੋ ਜਾਣਾ, ਕੰਮ ਬਣ ਜਾਣਾ। ਨਹੀਂ ਭਾਈ, ਕਿਰਪਾ ਦੇ ਪਾਤਰ ਬਣਨ ਵਾਸਤੇ ਬੰਦੇ ਨੂੰ ਮਿਹਨਤ ਕਰਨੀ ਪਵੇਗੀ। ਤੁਸੀਂ ਬਾਣੀ ਦਾ ਸ਼ਬਦ ਥੋੜਾ ਧਿਆਨ ਨਾਲ ਸੁਣਿਓ, ਜਿਹੜੇ ਵੀਰ ਸਹਿਜ ਪਾਠ ਕਰਦੇ ਆ, ਗੁਰਬਾਣੀ ਪੜ੍ਹਦੇ ਆ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਦੋਂ ਲੇਖ ਦੀ ਗੱਲ ਆਈ ਨਾ, ਮਹਾਰਾਜ ਨੇ ਬਹੁਤ ਪਿਆਰਾ ਵਚਨ ਕੀਤਾ। ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਆ, ਮਹਾਰਾਜ ਕਹਿੰਦੇ ਜਾਲ ਮੋਹ।